ਜਦੋਂ ਅਸੀਂ ਪ੍ਰਿਜ਼ਮ ਨੂੰ ਸੂਰਜ ਦੀ ਰੌਸ਼ਨੀ ਵਿੱਚ ਇਸ ਤਰ੍ਹਾਂ ਫੜਦੇ ਹਾਂ ਤਾਂ ਸਾਨੂੰ ਦੂਜੇ ਪਾਸੇ ਕਈ ਰੰਗ ਦਿਖਾਈ ਦਿੰਦੇ ਨੇ। ਪ੍ਰਿਜ਼ਮ ਵਿੱਚ ਦਾਖਲ ਹੁੰਦੇ ਹੀ ਪ੍ਰਕਾਸ਼ ਦੇ ਇਸ ਵਿਭਾਜਨ ਨੂੰ ਵਿਖੇਪਨ ਕਹਿੰਦੇ ਨੇ ਤੇ ਦੂਜੇ ਪਾਸੇ ਮਿਲਣ ਵਾਲੇ ਵਿਭਿੰਨ ਰੰਗਾਂ ਦੀ ਪੱਟੀ ਨੂੰ ਸਪੈਕਟਰਮ ਕਿਹਾ ਜਾਂਦਾ ਹੈ। ਇਹ ਸਪੈਕਟਰਮ ਦੇਖਣ ਵਿੱਚ ਬਹੁਤ ਸੋਹਣਾ ਲੱਗਦਾ ਹੈ, ਹੈ ਨਾ? ਇਹ ਸਪੈਕਟਰਮ ਉਦੋਂ ਬਣਦਾ ਹੈ ਜਦੋਂ ਸਫੇਦ ਪ੍ਰਕਾਸ਼ ਜਾਂ ਸਭ ਰੰਗਾਂ ਤੋਂ ਮਿਲ ਕੇ ਬਣਿਆ ਕੋਈ ਪ੍ਰਕਾਸ਼, ਜਿਵੇਂ ਕਿ ਸੂਰਜ ਦਾ ਪ੍ਰਕਾਸ਼, ਪ੍ਰਿਜ਼ਮ ਤੋਂ ਹੋ ਕੇ ਗੁਜ਼ਰਦਾ ਹੈ। ਪ੍ਰਿਜ਼ਮ ਵਿੱਚੋਂ ਲੰਘਣ ਤੇ ਸਫੇਦ ਪ੍ਰਕਾਸ਼ ਵੱਖ-ਵੱਖ ਰੰਗਾਂ ਵਿੱਚ ਵਿਭਾਜਿਤ ਹੋ ਜਾਂਦਾ ਹੈ ਤੇ ਇਹਨਾਂ ਰੰਗਾਂ ਦਾ ਇੱਕ ਕ੍ਰਮ ਹੁੰਦਾ ਹੈ। ਇਸ ਕ੍ਰਮ ਨੂੰ ਵਿਬਗਿਓਰ ਸ਼ਬਦ ਦੀ ਸਹਾਇਤਾ ਨਾਲ ਯਾਦ ਰੱਖਿਆ ਜਾ ਸਕਦਾ ਹੈ। ਸਪੈਕਟਰਮ ਵਿੱਚ ਸਭ ਤੋਂ ਹੇਠਾਂ ਬੈਂਗਣੀ ਰੰਗ, ਉਸ ਤੋਂ ਉੱਪਰ ਜਾਮਨੀ, ਉਸ ਤੋਂ ਉੱਪਰ ਨੀਲਾ, ਫਿਰ ਹਰਾ, ਫਿਰ ਪੀਲਾ, ਫਿਰ ਸੰਤਰੀ ਤੇ ਸਭ ਤੋਂ ਉੱਪਰ ਲਾਲ ਰੰਗ ਹੁੰਦਾ ਹੈ।